ਕਾਨਫਰੰਸ ਕਰਕੇ ਦੋਸ਼ ਲਗਾਏ ਨੇ ਤੁਹਾਡੇ 'ਤੇ ਵੀ ਸਾਡੇ ਨਾਲ ਮਾਰ ਕੁਟਾਈ ਕੀਤੀ ਗਈ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਵੱਲੋਂ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਸ ਤਰ੍ਹਾਂ ਹੈ, 2 ਸਤੰਬਰ 2025 ਨੂੰ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਵਿੱਚ ਇੱਕ ਕੈਂਪ ਲੱਗਿਆ ਸੀ NSS ਦਾ, ਜਿਨ੍ਹਾਂ ਵਿੱਚ ਅਦਰ ਸਟੇਟ ਤੋਂ ਬੱਚੇ, ਕਾਫੀ ਲੜਕੀਆਂ ਆਈਆਂ ਹੋਈਆਂ ਸੀ। ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਜਿਹੜਾ ਹੈ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਮਾਤਾ ਗੁਜਰੀ ਨਿਵਾਸ ਰੱਖਿਆ ਗਿਆ ਸੀ। ਪਰ 3 ਤਰੀਕ ਨੂੰ ਅਸੀਂ ਹੜ੍ਹ ਪੀੜਤਾਂ ਵਾਸਤੇ ਅਰਦਾਸ ਬੇਨਤੀ ਕਰਕੇ ਇੱਥੇ ਆਏ ਤਾਂ ਮੇਰੇ ਦਫ਼ਤਰ ਦੇ ਬਾਹਰ ਕਾਫੀ ਹਜੂਮ ਇਕੱਠਾ ਹੋਇਆ ਸੀ। ਕਿਸੇ ਵਿਅਕਤੀ ਨੂੰ ਲੋਕਾਂ ਨੇ ਫੜਿਆ ਸੀ, ਉਹਦੀ ਮਾਰਕੁੱਟ ਕਰ ਰਹੇ ਸੀ। ਅਸੀਂ ਉਹਨੂੰ ਛੁਡਾ ਕੇ ਆਪਣੇ ਦਫ਼ਤਰ ਲਿਆਂਦਾ। ਉਹਨਾਂ ਲੜਕੀਆਂ ਨੇ ਸਾਨੂੰ ਇਹ ਕਿਹਾ ਵੀ ਇਸ ਬੰਦੇ ਨੇ, ਤੁਹਾਡਾ ਮੁਲਾਜ਼ਮ ਆ, ਵੀ ਸਾਡੇ ਨਾਲ ਛੇੜਛਾੜ ਕੀਤੀ ਹੈ। ਜਦੋਂ ਚੈੱਕ ਕੀਤਾ, ਉਹ ਸਾਡਾ ਮੁਲਾਜ਼ਮ ਨਹੀਂ ਸੀ, ਉਹ ਸ਼ਹਿਰ ਦਾ ਕੋਈ ਇੱਥੋਂ ਦਾ ਟੈਂਪੂ ਚਾਲਕ ਸੀ ਅਤੇ ਉਹਦਾ ਨਾਂ ਸ਼ਾਇਦ ਨਿਹਾਲ ਸਿੰਘ ਦਾ ਨਾਂ ਸੀ। ਉਹ ਬੰਦੇ ਨੂੰ ਫੜ ਕੇ ਅਸੀਂ ਉੱਥੋਂ, ਮਤਲਬ ਇੱਥੋਂ ਪਿੱਛੋਂ ਦੀ ਲਿਜਾ ਕੇ ਪੁਲਿਸ ਨੂੰ ਕਾਲ ਕਰਕੇ ਪੁਲਿਸ ਦੇ ਹਵਾਲੇ ਕਰਤਾ। ਉਸੇ ਸੇਮ ਦਿਨ 'ਤੇ ਪੁਲਿਸ ਨੇ ਜਿਹੜੀ ਆ ਉਹ DDR ਦਰਜ ਕੀਤੀ, ਜਿਹਦਾ ਨੰਬਰ 45 ਆ। ਉਹ DDR ਵੀ ਗੁਰਦੁਆਰਾ ਸਾਹਿਬ ਵੱਲੋਂ ਨਹੀਂ, ਬਲਕਿ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਦੇ ਅਧਿਆਪਕ ਤੇ ਵਿਦਿਆਰਥੀਆਂ ਵੱਲੋਂ ਆ। ਇੱਕ ਨਹੀਂ, ਤਿੰਨ ਬੱਚੀਆਂ ਨਾਲ ਉਹਨੇ ਛੇੜਛਾੜ ਕੀਤੀ ਹੈ। ਉਸੇ ਬੇਸ 'ਤੇ ਉਹਦੇ ਖਿਲਾਫ ਜਿਹੜੀ DDR ਦਰਜ ਕਰਕੇ 6:44 ਮਿੰਟ 'ਤੇ DDR ਦਰਜ ਹੋਈ ਆ। ਉਹਨੂੰ ਪੁਲਿਸ ਨੇ ਅਰੈਸਟ ਕੀਤਾ। ਪਤਾ ਲੱਗਿਆ ਵੀ ਅਗਲੇ ਦਿਨ ਉਹਨੂੰ ਜ਼ਮਾਨਤ 'ਤੇ ਛੁਡਾਇਆ ਗਿਆ। ਮੇਰੇ ਵੱਲੋਂ ਜਾਂ ਮੇਰੇ ਕਿਸੇ ਸਟਾਫ ਵੱਲੋਂ ਉਹਦੇ ਨਾਲ ਕੋਈ ਕੁੱਟਮਾਰ ਨਹੀਂ ਕੀਤੀ ਗਈ। ਅਸੀਂ ਬਲਕਿ ਹਜੂਮ ਤੋਂ ਛੁਡਵਾ ਕੇ ਉਹਨੂੰ ਜਿਹੜਾ ਪੁਲਿਸ ਦੇ ਹਵਾਲੇ ਕੀਤਾ ਹੈ।
ਇਹ ਜਿਹੜਾ ਪੁਲਿਸ ਨੂੰ ਫੋਨ ਤੁਸੀਂ ਕੀਤਾ ਸੀ ਉਦੋਂ ਫਿਰ?
ਹਾਂਜੀ, ਪੁਲਿਸ ਨੂੰ ਅਸੀਂ ਕੀਤਾ ਹੈ।
ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਕੀ ਕਾਰਨ ਰਹੇ ਵੀ ਤੁਸੀਂ ਆਪਣਾ ਕੋਈ ਬਿਆਨ ਨਹੀਂ ਪੇਸ਼ ਕੀਤਾ?
ਦੇਖੋ, ਉਹਦੇ ਵਿੱਚ ਨਾ ਕਾਫੀ ਸਾਰੀਆਂ ਲੜਕੀਆਂ ਇਨਵੋਲਵ ਨੇ, ਜਿਨ੍ਹਾਂ ਦੀ ਲਿਖਤ ਮੇਰੇ ਕੋਲ ਮੌਜੂਦ ਹੈ। ਆਹ ਦੋ ਪੇਜਾਂ ਲੜਕੀਆਂ ਦੀ ਲਿਖਤ ਮੌਜੂਦ ਹੈ। ਅਸੀਂ ਇਹ ਸੋਚਿਆ ਵੀ ਬੱਚੀਆਂ, ਨੌਜਵਾਨ ਬੱਚੀਆਂ, ਇਹਨਾਂ ਦੀ ਜਿਹੜੀ ਆ ਨੂੰ ਰੱਖਣਾ ਹੋਇਆ ਗੁਪਤ ਰੱਖਣਾ ਜ਼ਰੂਰੀ ਆ, ਕਿਉਂਕਿ ਕਈ ਪਰਿਵਾਰਾਂ ਵਿੱਚ ਇਸ ਤਰ੍ਹਾਂ ਹੁੰਦਾ ਵੀ ਜਦੋਂ ਬੱਚਿਆਂ ਨਾਲ ਇੱਦਾਂ ਦੀ ਗੱਲ ਹੁੰਦੀ ਹੈ ਤੇ ਉਹ ਬੱਚਿਆਂ ਨੂੰ ਕਾਲਜਾਂ ਸਕੂਲ 'ਚੋਂ ਹਟਾ ਦਿੰਦੇ ਨੇ। ਉਹਨਾਂ ਵਿੱਚੋਂ ਚਾਰ ਪੰਜ ਜਿਹੜੀ ਮੁਸਲਮਾਨ ਬੱਚੀਆਂ ਵੀ ਸੀ, ਜਿਹੜੀਆਂ ਸਾਨੂੰ ਇਹ ਕਹਿੰਦੇ, ਅੰਕਲ, ਇਹ ਗੱਲ ਜ਼ਾਹਰ ਨਾ ਹੋਵੇ, ਵੀ ਜ਼ਾਹਰ ਹੋ ਗਈ ਤੇ ਸਾਨੂੰ ਜਿਹੜੇ ਸਾਡੇ ਪੇਰੈਂਟਸ ਜਿਹੜੇ ਆ ਉਹ ਛੁਡਾ ਲੈਣਗੇ, ਇੱਕ ਸਕੂਲ ਤੋਂ ਹਟਾ ਦੇਣਗੇ। ਇਸ ਕਰਕੇ ਅਸੀਂ ਉਹ ਗੁਪਤ ਰੱਖੀ ਆ। ਮੇਰੇ ਕੋਲ ਇਹ ਬੱਚੀਆਂ ਸਮੇਤ ਮੋਬਾਈਲ ਨੰਬਰ, ਬੱਚਿਆਂ ਦੇ ਸਾਈਨ ਨੇ। ਇਹੀ ਜਿਹੜੀ ਲਿਖਤ ਆ ਉਹ ਥਾਣੇ ਦਿੱਤੀ ਗਈ ਆ। ਇਹ ਮੇਰੇ ਕੋਲ DDR ਦੀ ਕਾਪੀ ਆ, ਜਿਹੜੀ ਉਹਦੇ ਖਿਲਾਫ DDR ਦਰਜ ਹੋਈ ਆ। ਇਹ ਮੇਰੇ ਕੋਲ ਕਾਪੀ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਨੇ ਜਿਹੜਾ ਉਹਨਾਂ ਦੇ ਖਿਲਾਫ ਕੀਤੀ ਆ। ਜਿਹੜਾ ਉਹ ਕਹਿ ਰਹੇ ਆ ਵੀ ਉਹ ਬੰਦਾ, ਇਹ ਘਟਨਾ ਵਾਪਰੀ ਹੈ 3 ਤਰੀਕ ਨੂੰ ਜੀ। 9-10 ਤਰੀਕ ਨੂੰ ਬੰਦਾ ਹਸਪੀਟਲ ਐਡਮਿਟ ਹੁੰਦਾ ਚੰਗਾ ਭਲਾ। ਉਸ ਤੋਂ ਬਾਅਦ ਕੋਈ ਬੈਡ ਐਲੀਮੈਂਟਸ ਨਾਲ ਰਲ ਕੇ ਉਸ ਬੰਦੇ ਦੀ ਬਾਂਹ ਤੋੜ ਕੇ ਜਾਂ ਲੱਤ ਤੋੜ ਕੇ, ਜੋ ਵੀ ਸੱਟ ਲਾ ਕੇ ਉੱਥੇ ਡਰਾਮਾ ਕੀਤਾ ਜਾਂਦਾ ਵੀ ਅਸੀਂ ਉਹਦੀ ਲੱਤ ਬਾਂਹ ਤੋੜੀ ਹੈ। ਜੇ ਉਹ 2 ਤਰੀਕ ਨੂੰ ਇੱਥੋਂ ਗਿਆ ਬੰਦਾ, 3 ਨੂੰ ਥਾਣੇ ਅਰੈਸਟ ਕੀਤਾ, 4 ਨੂੰ ਬੇਲ ਹੋਈ ਆ, ਇਹਦਾ ਮਤਲਬ ਬੰਦਾ ਠੀਕ ਠਾਕ ਸੀ। 6-7 ਦਿਨਾਂ ਬਾਅਦ ਕੀ ਹੋਇਆ? 7 ਦਿਨਾਂ ਬਾਅਦ ਉਹ ਪ੍ਰੈਸ ਕਾਨਫਰੰਸ ਕਹਿ ਰਿਹਾ ਵੀ ਮੈਨੂੰ ਉਹਨਾਂ ਫੜ ਕੇ ਕੁੱਟਿਆ ਗਿਆ। ਜਿਹੜੇ ਬੰਦੇ ਪ੍ਰੈਸ ਕਾਨਫਰੰਸ ਕਰ ਰਹੇ ਆ ਜਾਂ ਕਰਵਾ ਰਹੇ ਆ, ਉਹਨਾਂ ਸਾਰਿਆਂ ਨੂੰ ਪਤਾ। ਨਿਹਾਲ ਸਿੰਘ ਦਾ ਕੀ ਕਰੈਕਟਰ ਆ, ਉਹਦੇ ਬਾਰੇ ਵੀ ਮੈਂ ਆਪ ਜੀ ਨੂੰ ਥੋੜ੍ਹਾ ਜਿਹਾ ਚਾਨਣਾ ਪਾ ਦਾਂ। ਇਹ ਨਿਹਾਲ ਸਿੰਘ ਦਾ ਕਰੈਕਟਰ ਆ।
ਇਹ ਆਪਣੇ ਆਪ ਨੂੰ ਬਾਬਾ ਬੰਦਾ ਸਿੰਘ, ਸ਼ਰਾਬੀ ਹੋਇਆ ਬੰਦਾ ਬਾਬਾ ਬੰਦਾ ਸਿੰਘ ਬਹਾਦਰ ਕਹਿ ਰਿਹਾ, ਇਹਦਾ ਕੀ ਕਰੈਕਟਰ ਹੈ? ਜਿਹੜੀ ਭੈਣ ਮੇਰੇ ਤੇ ਇਲਜ਼ਾਮ ਲਾ ਰਹੀ ਆ, ਉਹਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨਾ ਤੂੰ ਮੇਰੇ ਤੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕਰਦੀ ਆ, ਜੇ ਕੋਸ਼ਿਸ਼ ਕਰਕੇ ਆਪਦੇ ਭਰਾ ਨੂੰ ਸੁਧਾਰ ਲੈਂਦੀ, ਸ਼ਾਇਦ ਉਹ ਚੰਗਾ ਇਨਸਾਨ ਬਣ ਜਾਂਦਾ।
ਮੂੰਹ ਕਾਲਾ ਕਰਨ ਦੀ ਗੱਲ ਕੀਤੀ ਗਈ ਹੈ ਵੀ ਮੂੰਹ ਕਾਲਾ ਕਰਨ ਕਰਕੇ ਉਹਨਾਂ ਦੀ ਬੇਟੀ ਨੇ ਸੁਸਾਈਡ ਕਰ ਲਈ।
ਹਾਂਜੀ,
ਉਹਦਾ ਵੀ ਉਹ ਦੋਸ਼ ਤੁਹਾਡੇ 'ਤੇ ਮੜ ਰਹੇ ਨੇ, ਉਹਦੇ ਬਾਰੇ ਕੋਈ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਇਹ ਝੂਠ ਹੈ। ਕਿਸੇ ਨੇ ਮੂੰਹ ਕਾਲਾ ਨਹੀਂ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ। ਜੇ ਮੂੰਹ ਕਾਲਾ ਕੀਤਾ ਤੇ ਪੁਲਿਸ ਨੇ ਡੀਡੀਆਰ ਦਰਜ ਨਹੀਂ ਕਰਨੀ ਸੀ। ਦੂਜੀ ਗੱਲ, ਇੱਕ ਨੌਜਵਾਨ ਬੱਚੀ ਦੀ ਮੌਤ ਦਾ ਮੈਨੂੰ ਵੀ ਅਫਸੋਸ ਹੈ। ਇੱਕ ਨੌਜਵਾਨ ਬੱਚੀ ਜਿਹੜੀ ਆ, ਉਸ ਘਟਨਾ ਤੋਂ 18-20 ਦਿਨ ਬਾਅਦ ਕਿਸੇ ਹੋਰ ਕਰਕੇ ਸੁਸਾਈਡ ਕਰਦੀ ਹੈ। ਇਹ ਵੀ ਹੋ ਸਕਦਾ ਵੀ ਬੱਚੀ ਨੇ ਸੁਸਾਈਡ ਤਾਂ ਕੀਤਾ, ਉਹਨੂੰ ਪਤਾ ਲੱਗਿਆ ਵੀ ਮੈਂ ਤਾਂ ਵਿਆਹ ਦੇ ਕਾਬਲ ਆ, ਇੰਨੇ ਸਾਲ ਦੀ ਉਮਰ ਹੋ ਗਈ ਤੇ ਮੇਰਾ ਪਿਓ ਆਹ ਕਰਤੂਤਾਂ ਕਰਦਾ ਫਿਰਦਾ। ਕਿਸੇ ਵੀ ਨੌਜਵਾਨ ਬੱਚੀ ਦਾ ਬਾਪ ਜਦੋਂ ਇਹੋ ਜਿਹੀ ਹਰਕਤਾਂ ਕਰਦਾ ਲੋਕਾਂ ਦੇ ਧੀਆਂ ਨੂੰ ਛੇੜਨ ਦਾ, ਤੇ ਬੱਚੇ ਕਦੋਂ ਬਰਦਾਸ਼ਤ ਕਰਦੇ? ਸਕੂਲ ਕਾਲਜ ਪੜ੍ਹਦੀ ਬੱਚੀ ਨੂੰ ਵੀ ਜਿਹੜੇ ਆ ਆਸੇ ਪਾਸੇ ਦੇ ਸਟੂਡੈਂਟ, ਉਹਦੇ ਦੋਸਤ ਜਿਹੜੇ ਆ, ਉਹ ਮਜ਼ਾਕ ਕਰਦੇ ਵੀ ਤੇਰਾ ਪਿਓ ਆ ਕਰਤੂਤਾਂ ਕਰਦਾ। ਇਹ ਵੀ ਕਾਰਨ ਹੋ ਸਕਦਾ। ਪਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਮਾਣਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਕਿਸੇ ਨਿਰਪੱਖ ਅਧਿਕਾਰੀ ਡਿਊਟੀ ਲਾ ਕੇ ਇਹਦੀ ਜਾਂਚ ਕੀਤੀ ਜਾਵੇ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ, ਸਾਰਾ ਕੁਝ ਸਪਸ਼ਟ ਹੋ ਜਾਏਗਾ।
ਇਸ ਸੰਬੰਧ ਵਿੱਚ ਤੁਹਾਡੇ 'ਤੇ ਜਿਹੜੇ ਦੋਸ਼ ਲੱਗ ਰਹੇ ਨੇ, ਇਸ ਸੰਬੰਧ 'ਚ ਤੁਸੀਂ ਕਿਸੇ ਅਧਿਕਾਰੀ ਨੂੰ ਮਿਲੋਗੇ ਜਾਂ ਪੁਲਿਸ ਕੋਲ ਖੁਦ ਆਪਣੇ ਵੱਲੋਂ ਵੀ ਕੋਈ ਕੰਪਲੇਂਟ ਕਰੋਗੇ?
ਮੈਂ ਆਪ ਖੁਦ ਇਹ ਵਿਦ ਸਬੂਤਾਂ ਦੇ ਮਾਣਯੋਗ ਐਸਐਸਪੀ ਸਾਹਿਬ ਨੂੰ ਮਿਲਣ ਜਾ ਰਿਹਾ, ਉਹਨਾਂ ਨੂੰ ਸਾਰੇ ਸਬੂਤ ਪੇਸ਼ ਕਰਾਂਗਾ ਔਰ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਇਹਦੀ ਨਿਰਪੱਖ ਜਾਂਚ ਕਰਵਾਈ ਜਾਵੇ।